ਲਓ ਵੀ ਦੋਸਤੋ, ਸੁਖਨਾ ਅਬਲੂ ਬੱਕਰਾ ਮੰਡੀ ਵਿਖੇ ਪਹੁੰਚੇ ਆ। ਹਰ ਸੋਮਵਾਰ ਇਹ ਮੰਡੀ ਲੱਗਦੀ ਹੈ ਦੋਸਤੋ, ਤੇ 2 ਵਜੇ ਤੋਂ ਬਾਅਦ ਇੱਥੇ ਬੋਲੀ ਸ਼ੁਰੂ ਹੋ ਜਾਂਦੀ ਹੈ। ਇਦੂੰ ਪਹਿਲਾਂ ਦੋਸਤੋ ਖੁੱਲੇ ਸੌਦੇ ਹੋਏ ਆ ਤੇ ਹੁਣ ਬੋਲੀ ਦਾ ਟਾਈਮ ਹੋ ਗਿਆ। ਜਿੰਨੇ ਵੀ ਮੇਰੇ ਬੱਕਰੀ ਪਾਲਕ ਵੀਰ ਤੇ ਵਪਾਰੀ ਵੀਰ ਇੱਥੇ ਪਹੁੰਚੇ ਆ, ਉਹ ਆਪੋ ਆਪਣੇ ਜਾਨਵਰ ਨੰਬਰਵਾਰ ਲੈ ਕੇ ਤੇ ਬੋਲੀ ਤੇ ਆਉਣਗੇ। ਸਾਰੀ ਡਿਟੇਲ ਦੱਸ ਕੇ ਤੇ ਦੋਸਤੋ ਪਸ਼ੂ ਵੇਚੇ ਜਾਣਗੇ। ਤੇ ਆਓ ਦੇਖਦੇ ਹਾਂ ਦੋਸਤੋ ਲਾਈਵ ਬੋਲੀ।
2000।
2200 ਕਰ ਯਾਰ।
2200, 2500,
ਅੱਠ ਆਓ।
ਥਣ ਵੇਖੀ ਮਾੜੇ, ਚੈੱਕ ਕਰੀ ਥਣ।
2600, 3000।
ਪੱਠ ਦੇ
ਹਾਂ ਆ ਬਾਈ ਠੀਕ ਹੈ, ਸਹੀ ਹੈ, ਸਹੀ ਹੈ।
ਸਿਰੇ ਦੇ ਜਮਾ।
3100, 3200,
3300।
3500, 4000। ਇਹਨੂੰ ਕਿਉਂ ਟੁੱਟ ਟੁੱਟ ਪੈਂਦੇ ਹੋ?
ਠੀਕ ਹੈ, ਠੀਕ ਹੈ, ਪੱਠ ਵੀ ਚੰਗੀ ਆ।
ਕਿਉਂ ਟੁੱਟ ਟੁੱਟ ਪੈਂਦੇ? ਕੀ ਨਾਂ ਕੀ ਬਾਈ ਤੇਰਾ? ਸੋਥੇ ਤੋਂ ਤੂੰ ਵੀ। 4000, 4100, 4100,
ਪੱਠ ਆ, ਪੱਠ ਬਹੁਤ ਚੰਗੀ।
ਪੱਠ
4200,
ਪੱਠ ਬਹੁਤ ਵਧੀਆ ਸੁੰਦਰ ਚੀਜ਼ ਹੈ।
4300, ਅਮਰਜੀਤ ਸੋਥਾ, 4400।
ਹਾਂ ਬਾਈ ਰਾਜੀ,
ਹੁਣ ਕਿਉਂ ਡਿੱਗਦੇ ਹੋ? 4400, 4400। ਹਾਂ ਵੀ
ਹੁਣ ਤਾਂ ਸੌਣਾ ਕੁਛ ਨਹੀਂ ਹੁੰਦਾ।
4400। ਹੋਣਾ ਤਾਂ ਕੀ ਗੱਲ ਠੀਕ ਆ 100 ਨਾਲ।
ਕਿਹਦਾ ਬਾਈ 4400?
4400, 4401, 4402, 4500, ਅਮਰਜੀਤ ਸੋਥਾ, 4500,
ਪਾ ਮੁੱਠੀ ਇੱਕ ਹੋਰ ਜਵਾਨਾ, ਚੱਕ ਪਾ ਮੁੱਠੀ ਇਧਰੋਂ, ਕਿਹੜਾ ਪਾਉਂਦਾ ਸੀ?
4500। ਪਾ ਫਿਰ ਮੁੱਠੀ। 4500।
ਇਹਦਾ ਬਹੁਤ ਥੱਲੇ ਫਿਰਦੀ ਆ ਜੇ ਪੱਠ,
ਹਾਂ ਉਸ ਹਿਸਾਬ ਨਾਲ ਤਾਂ
ਧੁੱਪ ਨਿਕਲ ਫੇਰ ਵੇਖੀ ਪੱਟ ਬੰਦੀ
ਮਾੜੀ ਧੁੱਪ ਨਿਕਲਣ ਦੇ ਫੇਰ ਵੇਖੀ ਇਹ ਬਣਦੀ ਕੀ ਚੀਜ਼ ਆ।
ਸਹੀ ਗੱਲ ਆ। 4500,
ਓਡੇ ਓਡੇ ਕੰਨਾਂ ਤੇ ਓਡੀ ਪੱਠ ਆ।
ਓਡੀ ਆਪ ਆ ਇਹ।
4500।
ਨੱਕ ਵੇਖ, ਦੋ ਉਂਗਲਾਂ ਉੱਚਾ ਪਿਆ।
ਸਹੀ ਗੱਲ ਆ, ਸ਼ਾਇਦ ਤਾਂ ਚੰਗੀ ਚੀਜ਼ ਆ।
ਹਾਂ ਤਾਇਆ ਜਾਣ ਦੇ ਹੋਰ।
4500।
5500 ਦੀ ਦੇਣੀ ਹੈ।
ਕਿੰਨੇ ਦੀ?
5500 ਦੀ। ਆਈ ਮਾੜੀ ਫੜ ਲਓ,
ਵੇਖ ਬਾਈ,
ਨਹੀਂ ਦੋਰੇ ਫੜਾ ਦੇ ਮੈਨੂੰ।
ਹਾਂ ਬਈ, ਕਿੰਨੇ ਆ ਨਾ ਤੂੰ ਦਿਲੋਂ?
ਚਲੋ ਦੱਸ
ਐਂਡ ਦੱਸ ਯਾਰ, ਤੂੰ ਐਂਡ ਦੱਸ ਦੇ। ਹੈ ਲੀਕ ਨਾ ਖਿੱਚ, ਕੋਈ ਨਹੀਂ ਹੋ ਜੂਗੀ।
4500 ਦਾ ਯਾਰ ਥੋੜਾ ਕਰ,
ਤਾਇਆ, ਕੁਛ ਨਹੀਂ ਹੁੰਦਾ।
ਜਾਣ ਦੇ ਤਾਊ ਯਾਰ, ਕੋਈ ਨਹੀਂ ਫਿਰ ਇੱਕ ਨਾਲ ਤਾਊ ਪਹਿਲਾ ਸੌਦਾ ਯਾਰ, ਉਹ
ਲਿਖਾਈ ਕਰਾ ਦੂਗਾ ਤੂੰ? ਉਹ ਦੇ ਦੇ ਯਾਰ,
ਫੜਾ ਭਰਾ ਯਾਰ, ਫੜਾ ਦੇ ਪਰਾਂ, ਤੂੰ ਕਿਉਂ ਐ ਕਰ?
ਨਵੇਂ ਬੰਦੇ ਆ ਯਾਰ ਤਾਊ,
5500 ਦੀ ਹਾਂ ਨਾ ਆਈ ਆ ਵੀ ਪੱਠ।
ਉਹ ਤਾਊ ਨਵੇਂ ਬੰਦੇ ਆ, ਦੇ ਦੇ ਯਾਰ, ਐਂ ਕਿਉਂ ਕਰਦਾ ਹੈਗਾ?
ਉਹ ਦੇ ਦੇ ਯਾਰ, ਕਿਉਂ ਐ ਕਰਦਾ?
ਉਹ ਨਵੇਂ ਮੁੰਡਿਆਂ ਦਾ ਸ਼ੌਂਕ ਪੂਰ ਦਿੰਨੇ ਯਾਰ।
ਚੀਜ਼ ਤੇ ਵੇਖ ਫਿਰ, ਚੀਜ਼ ਤੇ ਪਤਾ ਲੱਗ ਤੂੰ ਭੈਣ ਪਿਓਰ ਪੱਠ ਬੀਤਲ
ਉਹ ਚੀਜ਼ ਤੇ ਫਿਰ ਲਾਤੇ ਹੁਣ ਉਹਨਾਂ ਨੇ।
ਉਹ ਪਾਲਣੀ ਆਉਣਾ ਜਵਾਕ ਹੈਗਾ ਯਾਰ।
ਪਾਲਣੀ ਤੇ ਫਿਰ ਪੱਠ ਨਹੀਂ
10,000 ਪੈਂਦਾ ਫਰਕ 200 ਦਾ, ਹੋਰ ਕੀ। ਲਿਖਾਈ ਦੀ ਕਰਾ ਦਿਆਂ।
ਫੜਾ ਯਾਰ, ਲਿਖਾਈ ਕਰਾ ਦੇ ਪਰਾਂ, ਤਾਏ ਨੂੰ ਫੜਾ।
ਲਿਖਾਈ ਕਰਾ ਦੇ ਯਾਰ ਬਾਈ।
ਜਾਂ ਪੰਜ ਦੀ ਫੜਾ ਦੇ ਫਿਰ।
ਸ਼ਾਬਾਸ਼। ਹੈ
ਪੰਜ ਦੀ ਜਾ ਲੈ ਜਾ ਪੁੱਤ।
ਦੇ ਉਹਨੂੰ। ਲਿਖਾਈ ਕਰਾ ਦੇ।
ਬਸ ਤੂੰ ਯਾਰ ਕੁਛ ਨਹੀਂ ਦਾ ਯਾਰ, ਫੜ ਲੈ ਬਸ, ਲਿਖਾਈ ਕਰਾ ਬਸ ਯਾਰ ਉਹ
ਉਹ ਲੈ ਜਾ ਚੀਜ਼ ਆ ਇੱਕ, ਲੈ ਜਾ
ਉਹ ਲਿਖਾਈ ਚ ਕਰਾ ਦਿੰਨਾ ਯਾਰ, ਫਿਰ ਲਿਖਾਈ ਚ ਕਰਾ ਦਿੰਨਾ ਯਾਰ, ਕਰਾ ਲਾ ਬਾਈ ਉੱਥੇ ਲਿਖਾਈ ਯਾਰ,
ਖਾਈ ਕਰਾ ਬਸ ਯਾਰ। ਇਹ ਕੁਛ ਨਹੀਂ ਸੋਨਾ ਤੈਨੂੰ ਕੀ ਜਾਂਦਾ ਤੈਨੂੰ
ਉਹ ਕੁਛ ਨਹੀਂ ਹੁੰਦਾਗਾ, ਖੁੱਲੀ ਕਪਾਠਾ
ਕਰਾ ਲਾ, ਕਰਾ ਲਾ ਯਾਰ, ਜਾ ਜਾ,
ਵਾਲਾ ਬੰਦਾ ਤੂੰ। ਆ ਵੀ ਪਾ ਬਾਈ, ਆ ਵੀ ਗਿਆ ਲੈ, ਆ ਵੀ ਗਿਆ,
ਚੱਕ ਬਈ, ਹੋ ਗਈ ਪਾਠਾ।
ਕੋਈ ਨੀ ਕੋਈ ਨੀ, ਕਰਾ ਲਾ ਕਰਾ ਲਾ।
ਆ ਵੀ ਗਿਆ ਵੀਰੇ।
ਉਹ ਜੀਆਂ ਵਾਲੀ ਦਵਾਈ ਦੇ ਦੀ ਇਹਨੂੰ ਪਹਿਲਾਂ ਤੇ ਵੇਖੀ ਬਣਦੀ।
ਉਹ ਜਾਂਦਾ ਪੁੱਛ ਜੂਗਾ ਤੈਨੂੰ ਸਾਰਾ ਕੁਛ। ਆ ਵੀ ਨਾਲ ਵੇਖ ਲਈ।
2500 ਦਾ ਰੁਪਈਏ ਦਾ
2500,
ਹਾਂ,
10 ਦਿਨਾਂ ਬਾਅਦ ਰਿਕਵਰੀ।
2500, 3000,
3000 ਕਿਹਨੇ ਲਾਤਾ?
3000 ਨਿੱਕੇ ਨੇ। 3000,
ਬਰੀਡਰ ਬਈ 3000 ਦਾ।
3000, ਹਾਂ 3000,
ਮੇਰੇ ਮੋਢੇ ਜਿੱਡੀ 45 ਇੰਚ ਕੱਦ
3000 ਲਾ ਦੋ ਹੋਰ ਵੀ। 3000 ਇੱਕ ਹੀ ਲੈਣੀ ਸੀ।
ਬੱਕਰਾ ਵੀ ਲਾਇਓ ਨਾਲ ਹੀ ਯਾਰ, ਦੋਨੇ ਤੁਰੇ ਫਿਰਨਗੇ ਭੈਣ ਭਰਾ
ਭੈਣ ਭਰਾ ਫਿਰਦੇ ਰਹਿਣ।
3000,
ਹੈ।
ਕੋਈ ਨੀ ਕੋਈ ਨੀ। 3000 ਬੋਲ, ਇੱਧਰ ਝਾਕ ਕੇ ਬੋਲਦੇ।
ਲਓ ਬਈ 3000। ਉਹ ਪਾਓ ਖਾ ਯਾਰ ਮੁੱਠੀ।
3000 ਚੱਲਣ ਨੂੰ ਕੀ ਹੁੰਦਾ ਹੈਗਾ, ਤੂੰ ਵੱਢਣਾ ਹੀ ਹੈਗਾ।
ਇਹ ਭਾਲਦਾ ਚਰਬੀ ਵਾਲੇ ਭਾਲਦਾ, ਦੂਜੀ ਖਰਾਕ ਵਾਲੇ।
3000, 3000,
ਨਾ ਨਹੀਂ ਚੱਲਦਾ ਤੇ ਲਿਆ ਫਿਰ।
3001, 3002, 3003।
ਲਿਆ ਉਰੇ।
ਹਾਂ, ਕੀ ਹਾਂ ਨਾ ਅੰਕਲ?
5000 ਦਾ।
ਲੈ
ਵੇਖ ਨਿੱਕੇ,
ਫੜ ਯਾਰ।
ਦੇ ਦੇ ਹਿਸਾਬ ਨਾਲ ਪੁਰਾਣਾ ਮਾਡਲ।
ਤੇਰੇ ਨੰਬਰ ਹੀ ਤੇਰਾ।
ਬੱਕਰਾ ਆ ਗਿਆ ਵਧੀਆ ਬਰੀਡਰ, ਬਰਾਊਨ ਅੱਖ ਚ।
ਲੈ ਵੀ ਬੋਲਿਓ ਫਿਰ ਅਗਰਾ,
ਬੋਲੋ ਬਈ ਬੋਲੋ।
ਧਰ ਦੇ 2000 ਬਾਈ।
ਬੋਲਦਾ ਹੀ ਨਹੀਂ ਕੋਈ। 2000, 2000, 2100, 2200, 2200, 2200, 2200।
ਬਾਈ
ਆ ਜਾ ਆ ਜਾ ਆ ਜਾ ਯਾਰ ਬਾਈ, ਬੋਲੋ ਯਾਰ ਕਰਾਂ ਜੇ ਬੋਲਣਾ ਤਾਂ ਨਹੀਂ ਫਿਰ ਬੋਲੀ ਦਾ ਕੀ ਫਾਇਦਾ ਹੈ।
ਉਹ ਬੱਲੇ ਬੱਲੇ ਆ ਜਾ।
2200, 2300, 2500, 2500, 2500,
2500 ਹੋ ਗਿਆ ਬਈ ਬਰੀਡਰ ਦਾ।
2500। ਅਗਲਾ ਨੰਬਰ ਬੋਲਦੀ ਰਾਜੂ। 2500। ਸੋਨੂ ਨੇੜੇ ਰੱਖੀ ਬਾਈ ਆਪਦਾ ਨਾਗ। 2500,
ਚੱਲ ਨਿੱਕੇ।
2500, 2500, 2501, 2502, 2503। ਹਾਂ ਵੀ ਗੁਰਬਾਜ ਬੋਲੀ ਵੀਰੇ ਕਰਾ, ਹਾਂ ਨਾ ਬੋਲੀ ਕਰਾ।
3000 ਦਾ ਦੇ ਦੇ।
ਕਿਹਨੇ ਲਾਇਆ 2500 ਬਈ?
2500 ਦਾ ਰਾਜੀ ਨੇ ਲਾਇਆ, ਖਿੱਚਣਾ ਕੰਮ ਮਾੜਾ ਜਾ।
ਕਿਵੇਂ ਲਿਖਾਈ ਲਖੂਈ ਕਰਾ ਦੇਗਾ?
3000 ਦਾ ਕਹਿੰਦਾ।
2500 ਲਾਇਆ ਨੇ।
ਕੀ ਹੈ ਕੀ ਇਹ?
ਬੱਕਰਾ।
ਉਹ ਤਾਂ ਫੜਾਓ ਫਿਰ ਰੱਜੀ ਨੂੰ, ਤਾਂ ਕਿਹਦਾ ਹੈਗਾ ਇਹ?
ਗੁਰਬਾਜ ਦਾ।
ਹਾਂ।
ਦੇ ਫਿਰ
ਵੇਟ ਦੇ ਹਿਸਾਬ ਨਾਲ ਸਹੀ ਲੱਗ ਗਿਆ ਗੁਰਬਾਜ। ਕੀ ਯਾਰ, ਰੱਸਾ ਲਾ ਲਈ ਤੂੰ।
ਓ ਯਾਰ, 5 ਕਿਲੋ ਹੁੰਦਾ ਨਹੀਂ ਪੁੱਤ ਯਾਰ ਇਹ। ਰੱਸਾ ਲੈ ਜਾ। ਉਹ 5 ਕਿਲੋ ਨਹੀਂ ਹੁੰਦਾ ਇਹ।
5 ਕਿਲੋ ਕਿੱਥੇ ਨਿਕਲ ਆਊਗਾ?
ਨਹੀਂ ਯਾਰ ਹੈ।
ਆ ਲੈ ਯਾਰ ਰਾਜੀ ਦਾ ਫੜ।
ਚੱਕ। ਹਾਂਜੀ ਬਾਈ ਜੀ, ਚਲਾਓ ਬੱਕਰੇ ਦੀ ਬੋਲੀ।
6500 ਦਾ।
6500, 6500,
6500 ਰੁਪਿਆ ਬਾਈ।
7000 ਰੁਪਏ ਕਰ।
7000 ਦੋਵਾਂ ਦਾ ਹੀ ਹੋ ਗਿਆ। ਇੱਕ ਦਾ 7100 ਕਰਦੇ ਆ ਨਿੱਕੇ ਤੇਰਾ।
ਮੇਰਾ ਕਰਦੇ 71।
ਚੱਲ 7100 ਕ੍ਰਿਸ਼ਨ ਸਿੰਘ।
ਚੱਕ।
ਇਹ ਪਿੱਛੇ ਹਟਦਾ ਹੈਗਾ।
ਮੈਂ ਤਾਂ ਕੋਈ ਪਿੱਛੇ ਨੇੜੇ, ਮੈਂ ਤਾਂ ਬੋਲਿਆ ਹੀ ਨਹੀਂ।
ਚੱਲ ਹੁਣ ਪਾ ਦੇ ਫਿਰ।
ਮੈਂ ਸੱਤ ਬੋਲਿਆ, ਤੂੰ ਆ ਹੁਣ।
7100,
ਹੀਰਾ ਹੈ ਕਿ ਦੰਦਾ ਹੈ?
100 ਹੋਰ ਪਾਈ ਯਾਰ ਬਾਈ।
7200,
ਖੀਰਾ ਹੀ ਹੋਊਗਾ।
ਦੇਖੀ ਮੂੰਹ ਪੱਟ ਹੋਈ।
7200, 7200 ਖੀਰਾ ਖੀਰਾ।
ਖੀਰਾ।
7200, 7200,
ਹੀਰਾ 7200।
ਆਪਣਾ ਜੀ ਆਪਣਾ।
7200,
ਚੱਲ 73 ਕਰ।
7300,
ਹੋਰ ਪਾ ਦੇ 200।
7500। ਤੇਰੇ ਨਾਲ ਬਾਹਲਾ ਅੜਦਾ ਤਾਂ ਉਹ ਹੈ ਨਾ।
ਇਹ ਆਨਾ ਦਾ ਕੀ ਆ ਯਾਰ,
ਬਾਲੇ ਪੰਗੇ ਲੈਂਦਾ,
ਚਾ ਫਿਰ ਬੋਲ ਫਿਰ।
ਮਾਲ ਮੁੱਲ ਤੇ ਚੀਜ਼ ਲਈ ਆ। ਨਹੀਂ ਨਹੀਂ, ਆਪਾਂ ਕਿਹੜਾ ਕੋਈ ਵੈਰ ਆਪਣਾ।
ਹਾਂ,
ਬਾਲੇ ਪੰਗੇ ਲੈਂਦਾ ਇਹ।
ਹੱਥ ਲਾਈ ਜਾਂਦਾ
ਨਾਲੇ ਜੀਭ ਜੀ ਕੱਢ ਜਾਂਦਾ ਅਗਲੇ ਨੇ। 7500,
ਤੇਰੇ ਕਨੀ ਕਰੀ।
7500,
ਬਾਲੇ ਪੰਗੇ ਲੈਂਦਾ ਮੇਰੇ ਨਾਲ।
7500, 7500,
ਚੱਲ ਹੋਰ ਪਾ 100 ਫਿਰ ਯਾਰ।
7500 ਤੇ 7600 ਹੋ ਗਿਆ।
7600 ਕ੍ਰਿਸ਼ਨ ਸਿੰਘ, 7600, 7600 ਕ੍ਰਿਸ਼ਨ ਸਿੰਘ। ਬੋਲ ਬੋਲ।
ਪਾ ਦੇ ਫਿਰ 100।
7700, 7700 ਬੋਲੂਗਾ ਤਾਂ ਆਇਆ ਹੁਣ।
ਪੂਰਾ ਕਰ ਦੇ ਯਾਰ।
ਚੱਕ।
8000,
ਆਪ ਪੁੱਤ ਬਰਾਬਰ ਹੋ ਗਏ ਤੇਰਾ। ਹੁਣ ਟੱਪ ਗਈ ਏਡੀ ਛੇਤੀ? ਕੀ ਗੱਲ ਹੋ ਗਿਆ ਹੁਣ?
8000,
ਵਜਨ ਚ ਵੀ ਫਿਰ ਓਏ।
ਚੱਲ ਵਜਨ ਚ ਨਹੀਂ ਅਸੀਂ ਵੇਚਦੇ।
8000, 8001, 8002, 8003।
ਇਹ ਤੇਰਾ ਨਸਲ ਚ ਵੇਖ ਜੂ ਭਾਈ।
ਹਾਂ ਸੰਸਾਰ।
ਚੱਕ।
ਲਓ ਜੀ,
ਬੰਦ ਸੰਸਾਰ ਦੀ ਕੁੜੀ।
ਆ ਵੀ ਲਿਖ ਦੇਣਾ ਜੀ, ਆ ਰੱਖ ਦੇ ਇੱਧਰ।
8000 ਦਾ ਹੋ ਗਿਆ ਬਾਈ ਜੀ।
1600, 2000, 2000। ਪੱਠ ਆ ਬਈ ਬਹੁਤ ਚੰਗੀ ਤੇ ਖੀਰੀ ਪੱਠ ਆ।
ਮੈਂ ਤਾਂ ਕਿਤੇ ਬੱਕਰਾ ਥਣ ਥਣ ਚੈੱਕ ਕਰੀ।
ਆ ਚਾਰੂ ਬਹੁਤ ਹੈ ਇਹ ਪੱਠ।
ਦੋ ਇੱਕ ਪਾਸੇ।
ਹਾਂ, 2000,
500 ਹੋ ਗਿਆ।
2100, 2500, 2500, 2500, 2500।
ਮੋਢਾ ਜਿਹਾ ਕਿਵੇਂ ਸੁੱਜਿਆ ਪਿਆ ਇਹਦਾ, ਮੋਢਾ ਜਿਹਾ ਪਰਲੇ ਪਾਸੇ ਵੇਖੀ।
ਓ ਬਾਈ ਇੱਧਰ ਆ ਜਾ ਵੀਰੇ। ਉਹ ਕੁੜੀ ਸੰਗਰ ਪਾਠਾ ਪਾਠਾ।
ਬਾਈ ਨੇ ਬਣਾਉਣਾ ਫਾਰਮ।
ਯਾਰ ਬੇਇੱਜ਼ਤੀ ਕਾਹਦੀ ਯਾਰ, ਮੈਂ ਆਪ ਫਾਰਮ ਬਣਾਉਣ ਵਾਲਾ ਬਰਬਰੀ ਦਾ।
ਨਹੀਂ ਬੇਇੱਜ਼ਤੀ ਵਾਲੀ ਕਿਹੜੀ ਗੱਲ ਸੰਸਾਰ, ਜਾ ਯਾਰ। 2500, 2500,
ਹਾਂ, ਇਹਦੇ ਚ ਜੇ ਬੇਇੱਜ਼ਤੀ ਆ ਤਾਂ ਮੈਂ ਆਪਦੇ ਆਪ ਨੂੰ ਕਿਉਂ ਆਖਾਂ ਬਈ।
ਆਰੇ ਕਰੋ ਤੈਨੂੰ ਹੋਰ ਵੀ ਬਹੁਤ ਫੜ ਗਏ।
ਖੜ ਜਾ ਇੱਕ ਮਿੰਟ। 2500 ਬਸ ਥੋੜੀ ਜਿਹੀ ਵੱਧ ਗਈ, ਮੈਂ ਫੜਾ ਦੂੰਗਾ ਇਹ,
ਬਸ ਹੋਰ ਨਹੀਂ ਬਾਤ ਦੀ ਬਾਤ ਐਡੀ
ਐਵੇਂ ਨਹੀਂ ਵੱਧਦੀ। 2500, 2500, 2600, 2700, 2700,
ਤੂੰ ਬਾਗਾਂ ਥੱਲੇ ਚੱਲ ਵੀ ਚੱਲ ਫੇਰ ਚੱਲ ਤੁਹਾਡੇ ਕਰਮ ਚੰਗੇ ਚੱਲ ਵੀ ਮੈਂ ਜਾ ਤੁਹਾਡੇ ਕਰਮ ਚੰਗੇ ਆ।
2700। ਆਪਣੀ ਹੋਈ ਰੱਖ ਤੂੰ ਬਸ, ਬੋਲੀ ਚੱਲੋ ਮਾੜਾ ਜਿਹਾ, ਜੋ ਨੇੜੇ ਜਾਵੜੇ ਮੈਂ ਆਪੇ ਹੀ ਫੜਾ ਦੂੰਗਾ। 2700,
ਬਰਬਰੀ ਪੱਠ ਬਈ, ਮਿਰਗਰ ਗਈ ਸ਼ਕੀਨ।
2700। ਬੋਲ ਮਨਦੀਪ ਯਾਰ, ਤੂੰ ਬੋਲਿਆ ਹੀ ਨਹੀਂ ਕੁਛ, ਤੂੰ ਉਹਨੂੰ ਹੀ ਫੌੜਾ ਲਵੇੜ ਕੇ ਫੜਾਤਾ, ਅੱਜ ਤੈਨੂੰ ਬੋਲਣ ਦਿੰਦਾ ਉਹ। 2700, 2700, 2700, 2700। ਓਏ ਮਾਰੀ ਜਾਂਦੇ ਯਾਰ। 2701, 2702, 2703। ਦੋ ਇੱਕ ਪਾਸੇ ਨਾ, ਦੋ ਥਾਂ ਨਾ ਇੱਕ ਪਾਸੇ ਵੇਖੀ ਨੀ ਮੈਂ। ਲੈ ਬਈ ਸੰਸਾਰ
ਚੱਕ ਬਈ, ਪਾ ਫਾਰਮ ਚ।
ਲੈ ਲੈ, ਇਹਦੀ ਬੋਲੀ ਲਵਾ ਦੇ ਆ ਧੂਲ ਕੁਆਲੀ ਹੈ।
ਚੱਕ 2700 ਦੀ।
ਤੁਹਾਡਾ ਇੱਕ ਕਿਹਦੀ
ਕਰਮਜੀਤ ਦੋ ਜਣਾ ਕਿੱਧਰ ਗਏ ਸੀ?
ਹਾਂ ਬਾਈ, ਹਾਂ ਹਾਂ,
ਆ ਲਿਖਾ ਦੀ।
ਲਵਾ ਦੇ, ਲਵਾ ਦੇ।
ਉਹ ਸੰਸਾਰ ਨੇ।
ਇਹ ਸੰਸਾਰ ਨੇ ਲਈ ਆ ਸੋਥੇ ਵਾਲੇ ਜਗਮੀਤ ਤੋਂ।
ਲਓ ਬਈ, ਪੱਠ ਬਹੁਤ ਚੰਗੀ ਆ, ਕਾਲੀ ਕੱਛ ਦੇ ਕੱਛ
ਮਿਸਤਰੀ ਕਿੱਧਰ ਗਿਆ ਯਾਰ?
1500 ਦਾ ਬਾਈ ਯਾਰ, 1500।
ਚਿੱਟੀ ਆ ਥੋੜੀ ਜੀ,
1500,
ਕੱਛ ਚ ਡਾਬਾ ਥੋੜਾ ਜਿਹਾ।
1500,
ਹੂੰ ਹੂੰ
1500,
ਤੇਰੇ ਮਤਲਬ ਦੀ ਬਾਈ ਇਹ।
1500।
ਉਹ ਵੀਡੀਓ ਕੋ ਰਹਿਣ ਦੇ ਬਸ, ਉਹ ਕੰਮ ਹੀ ਨਹੀਂ ਪੜ ਜੂ ਬਸ ਉਹਨੇ ਕਰਾ ਬਸ।
ਮਿਸਤਰੀ ਹੈ ਜਾਈ ਨਾ ਚੰਗਾ ਬਈ, ਚਾਹ ਚੂਹ ਪਿਛਲਾ ਚੱਲਦੇ ਆਂ ਆਪਾਂ।
ਚੰਗਾ ਹੁਣ ਤੂੰ ਫੜਦਾ ਸਾਨੂੰ ਤਾਂ ਲੈਣ ਦੇ ਕੁਛ।
1500। ਬੋਲ ਬੋਲ ਜੁਪੇ। 1600, 1600,
ਚੱਲ ਚੰਗਾ ਚੱਲ 500 ਹੋਰ ਬਾਈ
1700। ਸੱਤ ਬਾਲ ਨੂੰ ਲੈ ਹੀ ਦੇਣੀ ਅੱਜ ਇਹ।
ਬਸ ਲੈ ਤੀ ਬਸ
1700। ਬੋਲ ਜੁਪੇ,
ਆਪਾਂ ਮੇਰਾ ਕਰਨਾ ਲੈ ਬੋਲ ਭਾਵੇਂ
ਹੈਲੋ,
ਬੋਲ ਦੇ ਇੱਕ ਵਾਰੀ ਹੋਰ। ਇਹ ਤਾਂ ਬੋਲੀ ਜਾਂਦਾ ਬਾਈ।
ਕਿਵੇਂ ਬਾਈ? ਠੀਕ ਹੈ ਰੇ।
ਉਹ ਮੈਂ ਤਾਂ ਗੁਜਰਾਤ ਨਹੀਂ ਕਰਦਾ
1700। ਬੋਲ ਬੋਲ ਜੁਪੇ,
ਨਹੀਂ ਨਹੀਂ, ਮੈਂ ਤਾਂ ਬੋਲੀ ਤੇ ਵੀਡੀਓ ਬਣਾਈ ਜਾਂਦਾ।
ਐਵੇਂ ਕੀ ਤੈਨੂੰ ਕੀ ਆ, ਬੋਲਦਾ ਨਹੀਂ ਤੂੰ।
ਹੁਣ ਇਹ ਚ ਕੀ ਰਹਿ ਗਿਆ?
ਹਾਂ,
1701, 1702, 1703। ਜੀ ਬਾਊ
ਨਹੀਂ ਯਾਰ ਬਾਈ,
ਕਹਿੰਦੇ ਆ ਲੈ ਰੋਲ, ਤੂੰ ਲਿਖਾਈ ਕਰਾ ਦੇ।
ਆ ਕਿੰਨੇ ਚ ਕਰਤੀ?
1900 ਚ ਕਰ, 1700 ਹੀ ਲਿਖਾਈ ਇਹਨੇ ਕਰਾਉਣੀ ਆ, 1700 ਨੂੰ ਤਰਦਾ ਦੇ ਦੇ
ਚੱਕ ਕੇ ਨਾਲ ਤੁਰਿਆ ਫਿਰਾਂ ਕਿਤੇ।
ਚੱਕ ਬਈ, 1700 ਚ ਹੋ ਗਈ ਬਾਈ ਰੁਲਦੂ ਨੂੰ। ਫਾਰਮ ਦੀ ਪਾਠਾ ਬਹੁਤ ਚੰਗੀ,
ਬਸ ਸਹੀ ਆ।
ਬਹੁਤ ਚੰਗੀ ਬਾਈ ਲੈ ਗਿਆ।
ਉਹ ਬਾਈ ਪਾਉਣਾ ਕਿਸੇ ਨੇ ਨਗ ਵੀਰੇ ਕੋਈ ਆ।
ਬਾਈ ਨੇ ਫਾਰਮ ਚ ਪਾਉਣੀ ਆ।
ਹੈਲੋ।
ਆ ਲਿਖ ਦੇ।
ਬਹੁਤ ਵਧੀਆ ਪਾਠਾ ਤੇ ਬਾਈ ਰੁਲਦੂ ਨੂੰ ਹੋ ਗਈ 1700 ਦੀ।